ਸਤਿ ਸ਼੍ਰੀ ਅਕਾਲ ਜੀ, ਮੈਂ ਵੈਦ ਮਲਕੀਤ ਜਵੰਦਾ ਜੀ। ਅੱਜ ਤੁਹਾਨੂੰ ਦੱਸ ਰਿਹਾ ਆਪਾਂ ਨੁਸਖੇ ਲਿਖੇ ਹੋਏ ਨੇ ਜਿਹੜੇ ਲੋਕਾਂ ਨੂੰ ਸ਼ੇਅਰ ਕਰੇ ਹੋਏ ਨੇ ਵੀਰਾਂ ਨਾਲ। ਹਰ ਇੱਕ ਪ੍ਰੋਬਲਮ ਦਾ ਇਹਦੇ ਵਿੱਚ ਨੁਸਖਾ ਲਿਖਿਆ ਹੈ ਆਪਣੀ ਡਾਇਰੀ ਦੇ ਵਿੱਚ, ਹਨਾ। ਇੱਥੇ ਲਿਖ ਲਿਖ ਕੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਨੇ। ਅੱਜ ਤੁਹਾਡੇ ਲਈ ਆਪਾਂ ਨੁਸਖਾ ਜਿਹੜਾ ਸ਼ੇਅਰ ਕਰਨ ਜਾ ਰਹੇ ਹਾਂਗੇ, ਜਿਨ੍ਹਾਂ ਨੂੰ ਸੈਕਸ ਸਮੱਸਿਆ, ਠੀਕ ਹੈ ਜੀ, ਘੋੜੇ ਵਰਗੀ ਮਰਦਾਨਾ ਤਾਕਤ, ਸੈਕਸ ਨੂੰ ਦਿਲ ਨਾ ਕਰਨਾ, ਠੀਕ ਹੈ ਜੀ। ਕਈ ਵੀਰ ਕਹਿੰਦੇ ਸਾਡਾ ਸੈਕਸ ਨੂੰ ਦਿਲ ਨਹੀਂ ਕਰਦਾ ਤੇ ਲਿੰਗ 'ਚ ਤਣਾਅ ਨਹੀਂ ਆਉਂਦਾ, ਉਹਦੇ ਲਈ ਨੁਸਖਾ ਹੈ। ਤੁਸੀਂ ਇਹਦੇ ਲਈ ਲੈਣਾ ਜੀ ਸ਼ਤਾਵਰ 60 ਗ੍ਰਾਮ, ਸਾਲਮ ਪੰਜਾ 20 ਗ੍ਰਾਮ, ਅਸ਼ਵਗੰਧਾ 60 ਗ੍ਰਾਮ, ਸਾਲਮ ਮਿਸਰੀ 20 ਗ੍ਰਾਮ, ਸਫੇਦ ਮੁਸਲੀ 60 ਗ੍ਰਾਮ, ਬੰਗ ਭਸਮ 20 ਗ੍ਰਾਮ ਲੈਣੀ ਹੈ। ਇਹਦੇ ਵਿੱਚ ਸੌਂਠ ਹੈ ਜੀ, ਸੁੰਢ ਕਹਿ ਦਿੰਦੇ ਆ ਜਿਹਨੂੰ, 60 ਗ੍ਰਾਮ, ਠੀਕ ਹੈ। ਲੋਹ ਭਸਮ 20 ਗ੍ਰਾਮ, ਵਿਦਾਰਾ 60 ਗ੍ਰਾਮ, ਅਭਰਕ ਭਸਮ 10 ਗ੍ਰਾਮ, ਗਿਲੋ 7 20 ਗ੍ਰਾਮ। ਇਹਦੇ ਵਿੱਚ ਪਾਉਣੀ ਤੁਸੀਂ ਮਿਸ਼ਰੀ ਜਾਂ ਦੇਸੀ ਖੰਡ ਪਾਉਣੀ ਹੈ, ਠੀਕ ਹੈ ਜੀ, ਜਿਹਨੂੰ ਕਹਿ ਦਿੰਦੇ ਆ, 200 ਗ੍ਰਾਮ ਪਾ ਲਿਓ। ਕੌਂਚ ਬੀਜ ਪਾਉਣੇ ਜੀ 60 ਗ੍ਰਾਮ, ਠੀਕ ਹੈ। ਜਿਹੜੀ ਸੌਂਠ ਹੈ, ਜਿਨ੍ਹਾਂ ਦੀ ਤਸੀਰ ਜ਼ਿਆਦਾ ਗਰਮ ਆ, ਉਹ ਵੀਰ ਸੁੰਢ ਨਾ ਵਰਤਣ, ਉਹ ਸੁੰਢ ਤੋਂ ਬਿਨਾਂ ਬਣਾ ਲੈਣ। ਜਿਨ੍ਹਾਂ ਦੀ ਤਸੀਰ ਠੀਕ ਹੈ, ਉਹ ਵਰਤ ਸਕਦੇ ਆ ਇਹਨੂੰ, ਠੀਕ ਹੈ ਜੀ। ਉਹ ਤੇਜ਼ ਨਾ ਆਊਗੀ, ਸੈਕਸ ਕਰਨ ਨੂੰ ਦਿਲ ਕਰੂਗਾ। ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਖਾਣਾ ਜੀ ਦੁੱਧ ਦੇ ਨਾਲ। ਵਰਤੋ ਤੇ ਲਾਭ ਉਠਾਓ, ਬਹੁਤ ਅੱਛਾ ਨੁਸਖਾ ਹੈ ਜੀ ਇਹ।